ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੰਜਾਬ ਦੇ ਵਿੱਚ ਆਟੇ ਦੀ ਕਮੀ ਆ ਗਈ ਹੈ ਆਟੇ ਦੀ ਕਮੀ ਕਰਕੇ ਕਈ ਆਟਾ ਮਿੱਲਾਂ ਬੰਦ ਹੋਣ ਦੀ ਕगार ਤੇ ਪਹੁੰਚ ਚੁੱਕੀਆਂ ਨੇ ਜਾਣਕਾਰੀ ਮਿਲ ਰਹੀ ਹੈ ਕਿ ਕਈ ਆਟਾ ਮਿੱਲਾਂ ਬੰਦ ਵੀ ਹੋ ਚੁੱਕੀਆਂ ਨੇ ਆਟੇ ਦਾ ਸਟਾਕ ਮਿੱਲਾਂ ਦੇ ਵਿੱਚ ਖਤਮ ਹੋ ਚੁੱਕਿਆ ਜਿਸ ਨੇ ਲੋਕਾਂ ਦੀ ਚਿੰਤਾ ਨੂੰ ਹੋਰ ਜ਼ਿਆਦਾ ਵਧਾ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਟੇ ਦੀ ਕੀਮਤ ਵੀ ਜ਼ਿਆਦਾ ਵੱਸ ਸਕਦੀ ਹੈ ਆਟੇ ਦੀ ਕੀਮਤ ਵਧਣ ਦੇ ਨਾਲ ਨਾਲ ਪਰਚੂਨ ਦੇ ਵਿੱਚ ਵੀ ਜ਼ਿਆਦਾ ਮਹਿੰਗਾਈ ਹੋ ਸਕਦੀ ਹੈ ਤੇ ਪੰਜਾਬ ਦੇ ਲੋਕ ਡੂੰਗੀ ਚਿੰਤਾ ਦੇ ਵਿੱਚ ਨੇ ਕਿਉਂਕਿ ਪਹਿਲਾਂ ਜਿੱਥੇ ਆਟਾ ਸੀ ਉਸ ਹੁਣ ਖਤਮ ਹੋ ਚੁੱਕਾ ਹੈ ਪੰਜਾਬ ਦੇ ਅੰਦਰ ਲਗਾਤਾਰ ਕਣਕ ਦੇ ਸੰਕਟ ਦੇ ਬੱਦਲ ਮੰਡਰਾ ਰਹੇ ਨੇ ਜਿਸ ਪੰਜਾਬ ਦੇ ਲੋਕਾਂ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੰਜਾਬ ਦੇ ਵਿੱਚ ਆਟੇ ਦੀ ਕਮੀ ਆ ਗਈ ਹੈ ਆਟੇ ਦੀ ਕਮੀ ਕਰਕੇ ਕਈ ਆਟਾ ਮਿੱਲਾਂ ਬੰਦ ਹੋਣ ਦੀ ਕੰਗਾਰ ਤੇ ਪਹੁੰਚ ਚੁੱਕੀਆਂ ਨੇ ਜਾਣਕਾਰੀ ਮਿਲ ਰਹੀ ਹੈ ਕਿ ਕਈ ਆਟਾ ਮਿੱਲਾਂ ਬੰਦ ਵੀ ਹੋ ਚੁੱਕੀਆਂ ਨੇ ਆਟੇ ਦਾ ਸਟਾਕ ਮਿੱਲਾਂ ਦੇ ਵਿੱਚ ਖਤਮ ਹੋ ਚੁੱਕਿਆ ਜਿਸ ਨੇ ਲੋਕਾਂ ਦੀ ਚਿੰਤਾ ਨੂੰ ਹੋਰ ਜ਼ਿਆਦਾ ਵਧਾ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਟੇ ਦੀ ਕੀਮਤ ਵੀ ਜ਼ਿਆਦਾ ਵੱਸ ਸਕਦੀ ਹੈ ਆਟੇ ਦੀ ਕੀਮਤ ਵਧਣ ਦੇ ਨਾਲ ਨਾਲ ਪਰਚੂਨ ਦੇ ਵਿੱਚ ਵੀ ਜ਼ਿਆਦਾ ਮਹਿੰਗਾਈ ਹੋ ਸਕਦੀ ਹੈ ਤੇ ਪੰਜਾਬ ਦੇ ਲੋਕ ਡੂੰਗੀ ਚਿੰਤਾ ਦੇ ਵਿੱਚ ਨੇ ਕਿਉਂਕਿ ਪਹਿਲਾਂ ਜਿੱਥੇ ਆਟਾ ਸੀ ਉਹ ਸਟਾਕ ਹੁਣ ਖਤਮ ਹੋ ਚੁੱਕਾ ਹੈ ਪੰਜਾਬ ਦੇ ਅੰਦਰ ਲਗਾਤਾਰ ਕਣਕ ਦੇ ਸੰਕਟ ਦੇ ਬਦਲ ਮੰਡਰਾ ਰਹੇ ਨੇ ਜਿਸ ਪੰਜਾਬ ਦੇ ਲੋਕਾਂ ਦੇ ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਪੰਜਾਬ ਦੇ ਵਿੱਚ ਆਟੇ ਦੀ ਕਮੀ ਆ ਗਈ ਹੈ ਆਟੇ ਦੀ ਕਮੀ ਕਰਕੇ ਕਈ ਆਟਾ ਮਿੱਲਾਂ ਬੰਦ ਹੋਣ ਦੀ ਕੰਗਾਰ ਤੇ ਪਹੁੰਚ ਚੁੱਕੀਆਂ ਨੇ ਜਾਣਕਾਰੀ ਮਿਲ ਰਹੀ ਹੈ ਕਿ ਕਈ ਆਟਾ ਮਿੱਲਾਂ ਬੰਦ ਵੀ ਹੋ ਚੁੱਕੀਆਂ ਨੇ ਆਟੇ ਦਾ ਸਟਾਕ ਮਿੱਲਾਂ ਦੇ ਵਿੱਚ ਖਤਮ ਹੋ ਚੁੱਕਿਆ ਜਿਸ ਨੇ ਲੋਕਾਂ ਦੀ ਚਿੰਤਾ ਨੂੰ ਹੋਰ ਜ਼ਿਆਦਾ ਵਧਾ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਟੇ ਦੀ ਕੀਮਤ ਵੀ ਜ਼ਿਆਦਾ ਵੱਸ ਸਕਦੀ ਹੈ ਆਟੇ ਦੀ ਕੀਮਤ ਵਧਣ ਦੇ ਨਾਲ ਨਾਲ ਪਰਚੂਨ ਦੇ ਵਿੱਚ ਵੀ ਜ਼ਿਆਦਾ ਮਹਿੰਗਾਈ ਹੋ ਸਕਦੀ ਹੈ ਤੇ ਪੰਜਾਬ ਦੇ ਲੋਕ ਡੂੰਗੀ ਚਿੰਤਾ ਦੇ ਵਿੱਚ ਨੇ ਕਿਉਂਕਿ ਪਹਿਲਾਂ ਜਿੱਥੇ ਆਟਾ ਸੀ ਉਹ ਸਟਾਕ ਹੁਣ ਖਤਮ ਹੋ ਚੁੱਕਾ ਹੈ ਪੰਜਾਬ ਦੇ ਅੰਦਰ ਲਗਾਤਾਰ ਕਣਕ ਦੇ ਸੰਕਟ ਦੇ ਬਦਲ ਮੰਡਰਾ ਰਹੇ ਨੇ ਜਿਸ